ਅੱਜ ਬਾਘਾ ਪੁਰਾਣਾ ਵਿਖੇ ਯੂਥ ਕਾਂਗਰਸ ਵੱਲੋਂ ਕਮਲਜੀਤ ਸਿੰਘ ਬਰਾੜ ਦੀ ਅਗਵਾਈ ਵਿੱਚ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਲੋਕ ਸਭਾ ਹਲਕਾ ਫਰੀਦਕੋਟ ਦੇ ਸਾਰੇ ਯੂਥ ਕਾਂਗਰਸੀ ਅਹੁਦੇਦਾਰਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਹਲਕਾ ਵਿਧਾਇਕ ਦਰਸ਼ਨ ਸਿੰਘ ਬਰਾੜ, ਲੋਕ ਸਭਾ ਫਰੀਦਕੋਟ ਯੂਥ ਇੰਚਾਰਜ ਪਰਵਿੰਦਰ ਲਾਪਰਾ ਤੇ ਨਵ ਨਿਯੁਕਤ ਲੋਕ ਸਭਾ ਹਲਕਾ ਫਰੀਦਕੋਟ ਦੇ ਪ੍ਰਧਾਨ ਪਰਮਿੰਦਰ ਡਿੰਪਲ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਯੂਥ ਕਾਂਗਰਸੀ ਮਹਿਲਾ ਵਰਕਰਾਂ ਨੇ ਭਾਰਤੀ ਸੰਵਿਧਾਨ ਦੇ ਰੱਖੜੀ ਬੰਨ੍ਹ ਕੇ ਸੰਵਿਧਾਨ ਨੂੰ ਬਚਾਉਣ ਦਾ ਪ੍ਰਣ ਲਿਆ। ਇਸ ਮੌਕੇ ਫਰੀਦਕੋਟ ਹਲਕਾ ਇੰਚਾਰਜ ਪਰਵਿੰਦਰ ਲਾਪਰਾ ਨੇ ਆਖਿਆ ਕਿ ਭਾਜਪਾ ਸਰਕਾਰ ਵੱਲੋਂ ਜੋ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ ਹਨ, ਉਸ ਨੂੰ ਬਚਾਉਣ ਲਈ ਉਹਨਾਂ ਵੱਲੋਂ ਅੱਜ ਇੱਥੇ ਇਹ ਪ੍ਰੋਗਰਾਮ ਉਲੀਕ ਕੇ ਸੰਵਿਧਾਨ ਦੇ ਰੱਖੜੀ ਬੰਨ੍ਹੀ ਗਈ ਹੈ।
ਮੈਂ ਸਭ ਤੋਂ ਪਹਿਲਾਂ ਤਾਂ ਆਲ ਇੰਡੀਆ ਯੂਥ ਕਾਂਗਰਸ ਦਾ ਧੰਨਵਾਦ ਕਰਦਾ ਹਾਂ ਔਰ ਉਸ ਤੋਂ ਬਾਅਦ ਪੰਜਾਬ ਯੂਥ ਕਾਂਗਰਸ ਦਾ ਧੰਨਵਾਦ ਕਰਦਾ ਹਾਂ। ਸਭ ਤੋਂ ਸਤਿਕਾਰਯੋਗ ਮੇਰਾ ਵੱਡਾ ਵੀਰ ਕਮਲਜੀਤ ਬਰਾੜ, ਸਾਡੇ ਲੋਕ ਸਭਾ ਦਾ ਇੰਚਾਰਜ ਲਾਪਰਾ ਜੀ, ਉਹਨਾਂ ਦਾ ਧੰਨਵਾਦ ਕਰਦਾ ਹਾਂ। ਉਹ ਜੋ ਯੂਥ ਦੇ ਕੰਮ ਹੈ, ਜੋ ਵੱਡੀ ਕਾਂਗਰਸ ਤੇ ਵਰਕਰ ਦੇ ਵਿਚਾਲੜੀ ਇੱਕ ਕੜੀ ਹੈ ਯੂਥ ਕਾਂਗਰਸ, ਉਹ ਯੂਥ ਕਾਂਗਰਸ ਪਿੰਡ ਪਿੰਡ ਜਾਏਗੀ ਔਰ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਨੀਤੀਆਂ, ਮਹਾਰਾਜ ਸਾਹਿਬ ਨੇ ਜੋ ਕੰਮ ਕੀਤੇ ਆ ਹੁਣ ਤੱਕ ਸੀਐਮ ਬਣਨ ਤੋਂ ਬਾਅਦ ਵੀ ਤੇ ਪਹਿਲਾਂ ਵੀ, ਉਹ ਅਸੀਂ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਦੱਸਾਂਗੇ ਵੀ ਇੰਨੇ ਕੰਮ ਮਹਾਰਾਜ ਸਾਹਿਬ ਨੇ ਕੀਤੇ ਆ। ਔਰ ਜੋ ਹੁਣ ਅਕਾਲੀ ਦਲ ਦਾ ਹਾਲ ਤਾਂ ਤੁਸੀਂ ਵੇਖ ਹੀ ਲਿਆ, ਜੋ ਹਜੇ ਤਾਂ ਕੱਲ੍ਹ ਨੂੰ ਪਤਾ ਲੱਗਣਾ ਅਕਾਲੀ ਦਲ ਨੂੰ ਵੀ ਸਾਡਾ ਹਾਲ ਕੀ ਹੋਰ ਹੁੰਦਾ। ਇਹਨਾਂ ਨੂੰ ਪਿੰਡਾਂ 'ਚ, ਘਰਾਂ 'ਚੋਂ ਕਿਸੇ ਨੇ ਨਿਕਲਣ ਨਹੀਂ ਦੇਣਾ। ਸੋ ਮੇਰੀ ਸਾਰੀ ਯੂਥ ਕਾਂਗਰਸ ਨੂੰ ਔਰ ਸਾਰੀ ਵੱਡੀ ਕਾਂਗਰਸ ਨੂੰ, ਜਿੰਨੀਆਂ ਵੀ ਅਲੱਗ-ਅਲੱਗ ਕਮੇਟੀਆਂ ਦੇ ਮੈਂਬਰ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਯੂਥ ਕਾਂਗਰਸ ਤੁਹਾਡੇ ਘਰ ਘਰ ਆਵੇਗੀ ਔਰ ਸਾਰੀ ਲੀਡਰਸ਼ਿਪ ਨੂੰ ਨਾਲ ਲਿਆਵੇਗੀ ਔਰ ਜੋ ਵੀ ਨੀਤੀਆਂ ਵਾ ਉਹ ਘਰ ਘਰ ਪਹੁੰਚਾਈਆਂ ਜਾਣਗੀਆਂ।
ਪਰਵਿੰਦਰ ਜੀ, ਲੋਕ ਸਭਾ ਫਰੀਦਕੋਟ ਦੇ ਵਿੱਚ ਜਿਹੜਾ ਯੂਥ ਕਾਂਗਰਸ ਦੀ ਜਿਹੜੀ ਐਕਟੀਵਿਟੀ ਆ, ਬਹੁਤ ਸਲੋ ਕਹਿ ਸਕਦੇ ਆ। ਥੋੜ੍ਹਾ ਜਿਹਾ ਮੈਂ ਬਾਘੇ ਪੁਰਾਣੇ ਦੇਖਦਾ ਨਾ ਕਦੇ ਕਦੇ ਇਹਨਾਂ ਦਾ, ਉਹ ਵੀ ਕਮਲਜੀਤ ਬਰਾੜ ਕਰਕੇ ਐਕਟੀਵਿਟੀ ਕਰਦੇ ਹੈਗੇ ਆ, ਪਰ ਦੂਸਰੇ ਸਾਰੇ ਹਲਕੇ ਠੁੱਸ ਬੈਠੇ, ਉਹਦਾ ਕਾਰਨ ਕੀ ਹੈ?
ਕੋਈ ਇਹੋ ਜਿਹੀ ਗੱਲ ਨਹੀਂ ਗੀ ਜੀ। ਹਜੇ ਪਿੱਛੇ ਜੇ ਅੱਜ ਤੋਂ ਦਸ ਦਿਨ ਪਹਿਲਾਂ ਬੜੀ ਵੱਡੀ ਇੱਕ ਭਰਵੀਂ ਮੀਟਿੰਗ ਫਰੀਦਕੋਟ ਦੇ ਵਿੱਚ ਹੋਈ ਹੈ। ਉਹਦੇ ਵਿੱਚ ਆਲ ਇੰਡੀਆ ਦੇ ਸਾਡੇ ਇੰਚਾਰਜ ਹਿੰਮਤ ਓਂਗਲੇ ਜੀ ਆਏ ਆ ਔਰ ਉਸ ਤੋਂ ਬਾਅਦ ਸਾਡੇ ਲਾਪਰਾ ਜੀ ਬੈਠੇ ਆ। ਪੂਰੀ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ ਵਾ। ਹਾਂ, ਕਿਤੇ ਨਾ ਕਿਤੇ ਊਣਤਾਈਆਂ ਰਹਿ ਜਾਂਦੀਆਂ ਕਿਉਂਕਿ ਮੀਟਿੰਗ ਕਰਕੇ ਅਸੀਂ ਵਿਧਾਨ ਸਭਾ 'ਚੋਂ ਮੁੜ ਜਾਂਦੇ ਆ, ਪਰ ਹੁਣ ਉਹੋ ਜਿਹੀ ਗਲਤੀ ਦੁਬਾਰਾ ਨਹੀਂ ਹੋਏਗੀ। ਅਸੀਂ ਹਰ ਵਿਧਾਨ ਸਭਾ ਦੇ ਹਰ ਪਿੰਡ ਪਿੰਡ ਜਾਵਾਂਗੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਯੂਥ ਕਾਂਗਰਸ ਘਰ ਘਰ ਪਹੁੰਚ ਰਹੀ ਹੈ।
ਜਿਹੜੀ ਪੰਜਾਬ ਯੂਨੀਵਰਸਿਟੀ ਵਿੱਚ ਕੋਈ ਇਲੈਕਸ਼ਨ ਹੋ ਰਹੀਆਂ ਅੱਗੇ, ਐਸ ਓ ਆਈ ਹੋਈਆਂ, ਐਨ ਐਸ ਯੂ ਹੋਈ, ਉਹਦੇ ਵਿੱਚ ਯੂਥ ਕਾਂਗਰਸ ਕੀ ਕਰ ਰਹੀ ਹੈ?
ਦੇਖੋ, ਉਹਦੇ ਵਿੱਚ ਜੋ ਸਾਡੀ ਜਿਹੜੀ ਵੀ ਸਾਡੀ ਪਾਰਟੀ ਵੱਲੋਂ ਜਾਂ ਐਨ ਐਸ ਯੂ ਆਈ ਵੱਲੋਂ ਕੈਂਡੀਡੇਟ ਖੜੇਗਾ, ਉਹਦੀ ਡਟ ਕੇ ਮਦਦ ਕੀਤੀ ਜਾਏਗੀ। ਔਰ ਹਮੇਸ਼ਾ ਜਿਹੜੀ ਯੂਨੀਵਰਸਿਟੀ ਦੇ ਇਲੈਕਸ਼ਨ ਹੈ, ਨਵੀਂ ਪਨੀਰੀ ਤਿਆਰ ਹੁੰਦੀ ਹੈ ਉੱਥੇ ਲੀਡਰਸ਼ਿਪ ਦੀ, ਔਰ ਉੱਥੋਂ ਵਧੀਆ ਲੀਡਰ ਬਣ ਕੇ ਤਿਆਰ ਹੋ ਕੇ ਨਿਕਲਦੇ ਆ, ਉਹਨਾਂ ਦੀ ਪੂਰੀ ਮਦਦ ਕੀਤੀ ਜਾਊਗੀ ਜਿਹੜਾ ਵੀ ਸਾਡੀ ਪਾਰਟੀ ਦੇ ਸਿਸਟਮ ਚ ਆ ਕੇ ਉੱਥੋਂ ਇਲੈਕਸ਼ਨ ਲੜੇਗਾ।
ਇਹਦਾ ਮੇਨ ਏਜੰਡਾ ਸੀਗਾ ਜੀ, ਇੱਕ ਤਾਂ ਆਪਣੇ ਲੋਕ ਸਭਾ ਯੂਥ ਕਾਂਗਰਸ ਫਰੀਦਕੋਟ ਦਾ ਪ੍ਰਧਾਨ ਬਦਲਿਆ। ਉਸ ਤੋਂ ਬਾਅਦ ਸੰਵਿਧਾਨ ਬਚਾਓ ਇੱਕ ਮੁਹਿੰਮ ਚੱਲੀ ਹੈ ਇੰਡੀਅਨ ਯੂਥ ਕਾਂਗਰਸ ਦਿੱਲੀ ਵੱਲੋਂ। ਉਸ ਲੜੀ ਤਹਿਤ ਅੱਜ ਇੱਥੇ ਅਸੀਂ ਸੰਵਿਧਾਨ ਨੂੰ ਰੱਖੜੀ ਬੰਨ੍ਹ ਕੇ ਸੰਵਿਧਾਨ ਨੂੰ ਆਪਣੀਆਂ ਮਾਵਾਂ ਭੈਣਾਂ ਦਾ ਰਾਖਾ ਬਣਾਇਆ ਕਿ ਸਾਨੂੰ ਕਾਂਗਰਸੀਆਂ ਨੂੰ ਸੰਵਿਧਾਨ ਤੇ ਪੂਰਾ ਭਰੋਸਾ। ਤੇ ਜਿਹੜਾ ਇੱਕ ਰੁੱਖ ਸੌ ਸੁੱਖ ਪ੍ਰੋਗਰਾਮ ਬਹੁਤ ਹੀ ਸਾਡਾ ਵਧੀਆ ਗਿਆ ਸੀ, ਉਹਦੇ ਕਰਕੇ ਅਸੀਂ ਦੋ ਸਾਡੇ ਲੋਕ ਸਭਾ ਪ੍ਰਧਾਨ ਗੁਰਲਾਲ ਭਲਵਾਨ ਜੀ ਤੇ ਬਲਕਰਨ ਨੰਗਲ ਜੀ ਨੂੰ ਸਨਮਾਨਿਤ ਕੀਤਾ ਹੈ, ਕਿਉਂਕਿ ਇਹਨਾਂ ਨੇ ਬਹੁਤ ਵੱਡੇ ਪ੍ਰੋਗਰਾਮ।
ਸੰਵਿਧਾਨ ਦੇ ਤੁਹਾਨੂੰ ਰੱਖੜੀ ਬੰਨ੍ਹਣ ਦੀ ਕੀ ਲੋੜ ਪੈ ਗਈ?
ਸੰਵਿਧਾਨ ਨੂੰ ਰੱਖੜੀ ਬੰਨ੍ਹਣ ਦੀ ਇਹ ਲੋੜ ਪੈ ਗਈ ਕਿ ਜਿਵੇਂ ਬੀਜੇਪੀ ਅਕਾਲੀ ਦਲ ਨੇ ਉਹਨਾਂ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ, ਲੋਕਾਂ ਨੂੰ ਇਨਸਾਫ ਨਹੀਂ ਮਿਲ ਰਹੇ, ਪਰ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਅਸੀਂ ਇੱਕ ਇਹ ਗੱਲ ਜਗ ਜ਼ਾਹਿਰ ਕੀਤੀ ਹੈ ਕਿ ਸਾਨੂੰ ਸੰਵਿਧਾਨ ਤੇ ਪੂਰਾ ਭਰੋਸਾ ਹੈ ਤੇ ਸੰਵਿਧਾਨ ਸੰਵਿਧਾਨ ਸਾਡਾ ਰਾਖਾ, ਕਿਉਂਕਿ ਰਕਸ਼ਾ ਬੰਧਨ ਭੈਣਾਂ ਭਰਾ ਨੂੰ ਰੱਖੜੀ ਤਾਂ ਬੰਨ੍ਹਦੀਆਂ ਕਿ ਭਰਾ ਉਹਨਾਂ ਦੀ ਸਾਰੀ ਉਮਰ ਰੱਖਿਆ ਕਰੇ, ਉਸੇ ਤਰ੍ਹਾਂ ਹੀ ਸੰਵਿਧਾਨ ਉਹਨਾਂ ਦੀ ਰੱਖਿਆ। ਹਾਂਜੀ, ਅਸੀਂ ਲੋਕ ਸਭਾ ਯੂਥ ਕਾਂਗਰਸ ਫਰੀਦਕੋਟ ਦਾ ਪ੍ਰਧਾਨ ਪਰਮਿੰਦਰ ਸਿੰਘ ਡਿੰਪਲ ਨੂੰ ਥਾਪਿਆ, ਕਿਉਂਕਿ ਆਕਾਸ਼ਦੀਪ ਲਾਲੀ ਜੀ ਜੋ ਕਿ ਮੌਜੂਦਾ ਪ੍ਰਧਾਨ ਸੀ, ਉਹਨਾਂ ਦੇ ਚੰਗੇ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਇੰਡੀਅਨ ਯੂਥ ਕਾਂਗਰਸ ਦਿੱਲੀ ਵੱਲੋਂ ਉਹਨਾਂ ਨੂੰ ਪੰਜਾਬ 'ਚ ਸੈਕਟਰੀ ਲਾ ਕੇ ਲੋਕ ਸਭਾ ਫਿਰੋਜ਼ਪੁਰ ਦਾ ਇੰਚਾਰਜ ਲਾ ਦਿੱਤਾ ਗਿਆ। ਤੇ ਉਸ ਤੋਂ ਬਿਨਾਂ ਹਾਲੇ ਕੋਈ ਨਿਯੁਕਤੀ ਨਹੀਂ ਹੈ। ਜਿਹੜੀ ਨਿਯੁਕਤੀ ਹੋਊਗੀ ਉਹ ਓਗਲੇ ਜੀ ਦੇ ਫੈਸਲੇ ਅਨੁਸਾਰ ਇੱਥੋਂ ਦੇ ਜਿਹੜੇ ਲੋਕਲ ਪ੍ਰਧਾਨ ਹੋਣਗੇ ਉਹਨਾਂ ਨਾਲ ਡਿਸਕਸ ਕਰਕੇ ਹੋਊਗਾ। ਆਉਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਨੇ, ਉਹਨਾਂ 'ਚ ਯੂਥ ਦਾ ਅਹਿਮ ਰੋਲ ਰਹੂਗਾ। ਜਿੱਥੋਂ ਤੱਕ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਹੈ, ਸਾਡੇ ਘੱਟੋ ਘੱਟ ਚਾਰ ਜਿਹੜੇ ਲੋਕ ਸਭਾ ਫਰੀਦਕੋਟ 'ਚ ਸਾਡੇ ਯੂਥ ਵਰਕਰ ਇਲੈਕਸ਼ਨ ਲੜਨਗੇ, ਤੇ ਜਿੱਥੋਂ ਜਿੱਥੋਂ ਟਿਕਟਾਂ ਮਿਲਣਗੀਆਂ ਉੱਥੋਂ ਉੱਥੋਂ ਯੂਥ ਲੜੂਗਾ, ਜਿੱਥੋਂ ਜਿੱਥੋਂ ਨਹੀਂ ਮਿਲਣਗੀਆਂ ਉੱਥੋਂ ਪਾਰਟੀ ਦਾ ਪੂਰਾ ਸਾਥ ਦੇਣਗੇ, ਕਿਉਂਕਿ ਆਪਦੇ ਨਾਲੋਂ ਮੁੱਖ ਸਾਡੀ ਯੂਥ ਕਾਂਗਰਸ ਆਪਦੀ ਪਾਰਟੀ ਨੂੰ ਰੱਖ ਕੇ ਚੱਲਦੀ ਹੈ। ਤੇ ਯੂਥ ਕਾਂਗਰਸ ਦਾ ਇਹੀ ਰੋਲ ਰਹੂਗਾ ਕਿ ਪਾਰਟੀ ਨੂੰ ਵੱਧ ਤੋਂ ਵੱਧ ਲੋਕਾਂ ਨੂੰ ਘਰੋਂ ਕੱਢ ਕੇ ਪੋਲਿੰਗ ਕਰਾਈਏ, ਕਾਂਗਰਸ ਦੀ ਪਾਲਿਸੀਆਂ ਤੋਂ ਜਾਣੂ ਕਰਾਈਏ ਤੇ ਕਾਂਗਰਸ ਦੇ ਹੱਕ 'ਚ ਆਪਾਂ ਲੋਕਾਂ ਦਾ ਮਤ ਪਵਾਈਏ, ਕਿਉਂਕਿ ਮਤਦਾਨ ਸਭ ਤੋਂ ਵੱਡਾ ਦਾਨ ਹੈ। ਇਹ ਆਪਦੀ ਅਕਲ ਦਾ ਦਾਨ ਵੀ ਕਹਿ ਸਕਦੇ ਹਾਂ ਇਹਨੂੰ, ਤੇ ਲੋਕਾਂ ਨੂੰ ਉਜਾਗਰ ਕਰਾਂਗੇ ਵੀ ਕਾਂਗਰਸ ਨੂੰ ਵੋਟ ਕਿਉਂ ਪਾਈਏ, ਤੇ ਇਨਸ਼ੋਰ ਕਰੀਏ ਕਿ ਜਿੰਨੀਆਂ ਟੋਟਲ ਬਲਾਕ ਸੰਮਤੀਆਂ ਤੇ ਜਿੰਨੀਆਂ ਟੋਟਲ ਜ਼ਿਲ੍ਹਾ ਪ੍ਰੀਸ਼ਦ ਹੈ, ਉਹ ਲੋਕ ਆਪਦੀ ਮਰਜ਼ੀ ਨਾਲ ਕਾਂਗਰਸ ਨੂੰ ਵੋਟਾਂ ਪਾਉਣ ਤੇ ਅਕਾਲੀ ਦਲ ਨੂੰ ਜਵਾਬ ਦੇਣ ਕਿ ਤੁਸੀਂ ਜੋ ਦਸ ਸਾਲ 'ਚ ਕੀਤਾ ਵੀ ਉਹਦਾ ਭੁਗਤ ਹੁਣ ਤੁਹਾਨੂੰ ਭੁਗਤਣਾ ਪੈਣਾ।
ਬਾਗਾ ਪੁਰਾਣਾ ਤੋਂ ਰਾਜ ਬਰਾੜ ਦੀ ਰਿਪੋਰਟ, Jagat Sewak Web TV.